11 ਕਰੋੜ ਆ ਗਿਆ ਸਰ, 11 ਕਰੋੜ। ਜਿਹੜਾ ਸਾਡਾ ਸੁਪਨਾ ਸੀਗਾ, ਅੱਜ ਪੂਰਾ ਹੋਣ ਜਾ ਰਿਹਾ ਹੈ। ਆਹ ਦੇਖੋ, ਸੱਚਮੁੱਚ ਆਹ ਗੱਡੀ ਆ ਗਈ ਹੈ ਜੀ, ਨੋਟਾਂ ਦੀ ਭਰੀ ਹੋਈ ਗੱਡੀ। ਆਹ ਦੇਖ ਰਹੇ ਹੋ ਤੁਸੀਂ, ਆਹ ਵੇਖੋ ਜੀ, ਜਿਵੇਂ ਬਜਰੰਗਬਲੀ ਜੀ ਨੇ ਪਹਾੜ ਚੱਕ ਕੇ ਲਿਆਂਦਾ ਸੀਗਾ, ਇਹ ਪਹਾੜ ਆ ਗਿਆ ਹੈ ਜੀ। ਆਹ ਵੇਖੋ ਜਿਹੜੇ ਨੋਟ ਨੇ, ਆਹ ਦੇਖੋ 5-500 ਦੇ ਨੋਟ। ਆਹ ਮਹਾਤਮਾ ਗਾਂਧੀ ਜੀ ਤੁਹਾਡੇ ਘਰੇ ਆਉਣ ਨੂੰ ਤਿਆਰ ਨੇ ਸਰ। ਆਹ ਮੈਂ ਖੋਲ੍ਹ ਕੇ ਦਿਖਾ ਦਵਾਂ। ਅੱਜ ਸਵੇਰੇ ਸਵੇਰੇ ਹੀ ਆਹ ਜਿਹੜੀ ਗੱਡੀ ਆ ਗਈ ਹੈ ਨੋਟਾਂ ਦੀ। ਆਹ ਦੇਖੋ ਜੀ, 11 ਕਰੋੜ, 11 ਕਰੋੜ ਆ ਗਿਆ ਸਰ, 11 ਕਰੋੜ, ਇੱਕ ਦੋ ਨਹੀਂ। ਆਹ ਜਿਹੜਾ ਤੁਸੀਂ ਨੋਟਾਂ ਦਾ ਪਹਾੜ ਦੇਖ ਰਹੇ ਹੋ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਨੌ ਪਹਾੜੀਆਂ ਪਾਰ ਕਰਕੇ ਸਰ ਇੰਨੇ ਨੋਟ ਆ ਜਾਣਾ। ਐਡਾ ਵੱਡਾ ਪਹਾੜ ਜਿਹੜਾ 11 ਕਰੋੜ ਦਾ ਤੁਹਾਡੇ ਘਰੇ ਆਉਣ ਜਾ ਰਿਹਾ ਹੈ, ਸਿਰਫ 500 ਰੁਪਏ 'ਚ, 500 ਰੁਪਏ 'ਚ। ਰੂਪਚੰਦ ਲਾਟਰੀ, ਰੂਪਚੰਦ ਲਾਟਰੀ, ਮਹਿਰੀਆ ਬਾਜ਼ਾਰ ਫਾਜ਼ਿਲਕਾ। ਯਾਨੀ ਕਿ ਇਹਦੇ ਸੈਕਿੰਡ ਵੀ ਤੁਹਾਨੂੰ ਮੈਂ ਦੱਸਦਾ, ਤਿੰਨ ਪ੍ਰਾਈਜ਼ 1-1 ਕਰੋੜ ਦੇ ਆਉਣ ਜਾ ਰਹੇ ਆ ਜੀ, ਤਿੰਨ ਪ੍ਰਾਈਜ਼ 1-1 ਕਰੋੜ ਦੇ। ਥਰਡ ਜਿਹੜੇ ਆ ਤਿੰਨ 50-50 ਹਜ਼ਾਰ ਦੇ, 50-50 ਲੱਖ ਦੇ, ਸੌਰੀ। ਉਸ ਤੋਂ ਬਾਅਦ ਜਿਹੜੇ ਆ 10-10 ਲੱਖ ਦੇ ਇਨਾਮ ਆਉਣ ਜਾ ਰਹੇ ਆ ਜੀ। ਆਹ ਦੇਖੋ, ਗੱਡੀ ਭਰ ਕੇ ਆ ਗਈ ਹੈ ਨੋਟਾਂ ਦੀ। ਇਹ ਤੁਹਾਡੇ ਲਈ ਹੈ ਸਰ, ਇਹ ਤੁਹਾਡੇ 'ਚ ਹੀ ਵੰਡੇ ਜਾਣੇ ਆ। ਲੋਕ ਕਹਿੰਦੇ ਜੀ ਨੋਟ ਕਿਵੇਂ ਹੁੰਦੇ ਆ, ਅੱਜ ਉਹ ਦੇਖ ਲੈਣ ਸਰ, ਆਵਦੀ ਅੱਖਾਂ ਨਾਲ ਦੇਖ ਲੈਣ। ਆਹ ਦੂਜੇ ਪਾਸੋਂ ਵੀ ਇਹਨਾਂ ਨੂੰ ਦਿਖਾ ਦਈਏ ਵੀ ਆਹ ਨੋਟ ਕਿੰਨੇ ਹੁੰਦੇ ਆ, 11 ਕਰੋੜ। ਇਧਰੋਂ ਵੀ ਨਜ਼ਰ ਮਾਰੋ ਸਰ, ਇਹ ਇੰਨੇ ਨੋਟ ਹੁੰਦੇ ਆ ਜੀ, 11 ਕਰੋੜ, 11 ਕਰੋੜ।
ਕੰਪਨੀ
ਇਹ ਕੰਪਨੀ ਨੇ ਐਡਵਾਂਸ ਹੀ ਭੇਜਤੇ ਆ ਜੀ ਇਸ ਵਾਰੀ ਰੂਪਚੰਦ ਲਾਟਰੀ ਵਾਲੇ, ਤੇ ਉਹ ਕਹਿੰਦੇ ਵੀ ਵੰਡ ਦਿਓ ਇਹ ਲੋਕਾਂ 'ਚ, ਤੇ ਤੁਹਾਡੇ 'ਚ ਹੀ ਵੰਡੇ ਜਾਣੇ ਆ। ਅੱਗੇ ਤੁਸੀਂ ਵੇਖਿਆ ਸੀਗਾ, ਇਹਦੇ ਆਪਾਂ 5 ਕਰੋੜ ਦਾ ਇਨਾਮ ਜਿਹੜਾ ਹੈਗਾ ਸੀਗਾ, ਉਹ ਰਾਜਪਾਲ ਜੀ ਜਿਹੜਾ ਕਿ ਅੱਧਾ ਪਹਾੜ ਉਹ ਚੱਕ ਕੇ ਲੈ ਗਏ ਸੀਗੇ ਆਪਣੀ ਦੁਕਾਨ ਤੋਂ। ਪਹਿਲਾਂ 5 ਕਰੋੜ ਰੁਪਏ ਦਾ ਇਨਾਮ ਜਿਹੜਾ ਕਿ ਇਹਨਾਂ ਨੂੰ ਨਿਕਲਿਆ ਸੀਗਾ।